ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ ਬੇਲਾ, ਜ਼ਿਲ੍ਹਾ Ropar. ਅੱਜ ਆਪਾਂ ਗੱਲ ਕਰਾਂਗੇ ਘਰ ਦੀ ਬਣਾਈ ਰੈਸਪੀ ਦੇ ਨਾਲ ਜਾਂ ਕੁਝ ਦੇਸੀ ਆਯੁਰਵੈਦਿਕ ਤਰੀਕੇ ਦੇ ਨਾਲ ਕਿਵੇਂ ਨਸ਼ਾ ਛੱਡ ਸਕਦੇ ਹਾਂ। ਸਾਨੂੰ ਕਈ ਲੋਕਾਂ ਦੇ ਫੋਨ ਆਉਂਦੇ ਆ ਕਿ ਤੁਸੀਂ ਫ੍ਰੀ ਦਵਾਈ ਦਿੰਦੇ ਹੋ ਜਾਂ ਇਹ ਚੀਜ਼ਾਂ ਫ੍ਰੀ ਮਿਲਦੀਆਂ ਨੇ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ, ਨਾ ਨਸ਼ਾ ਫ੍ਰੀ ਮਿਲਦਾ ਹੈ ਅਤੇ ਨਾ ਕਿਤੋਂ ਵੀ ਨਸ਼ਾ ਛਡਾਉਣ ਦੀ ਦਵਾਈ ਫ੍ਰੀ ਮਿਲਦੀ ਹੈ। ਸਰਕਾਰੀ ਹੋਸਪਿਟਲਾਂ ਦੇ ਵਿੱਚੋਂ ਸਰਕਾਰਾਂ ਦਿੰਦੀਆਂ, ਉਹ ਵੀ ਦਵਾਈ ਦੇ ਨਾਂ 'ਤੇ ਸਾਨੂੰ ਐਡਿਕਸ਼ਨ ਹੀ ਦਿੱਤੀ ਜਾ ਰਹੀ ਹੈ, ਨਸ਼ਾ ਹੀ ਦਿੱਤਾ ਜਾ ਰਿਹਾ। ਇਹ ਤੁਸੀਂ ਭਲੀ ਬਾਤ ਜਾਣਦੇ ਹੋ, ਜਿਹੜੇ ਨਹੀਂ ਜਾਣਦੇ ਜਦੋਂ ਉਹ ਚੀਜ਼ਾਂ ਵਰਤਣਗੇ ਫਿਰ ਉਹਨਾਂ ਨੂੰ ਪਤਾ ਲੱਗ ਸਕਦਾ ਹੈ ਕਿ ਜਿਹੜਾ ਸਾਨੂੰ ਨਸ਼ਾ ਛਡਾਉਣ ਦੇ ਨਾਂ 'ਤੇ ਜੋ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ, ਟਪੈਂਟਾਡੋਲ, ਟਰਮਾਡੋਲ, ਹੋਰ ਕਾਫੀ ਕੁਝ ਦਿੱਤਾ ਜਾ ਰਿਹਾ, ਉਹ ਸਾਰਾ ਹੀ ਇੱਕ ਨਸ਼ਾ ਹੈ, ਨਸ਼ੇ ਦਾ ਦੂਸਰਾ ਰੂਪ ਹੈ, ਸਬਸਟੀਚਿਊਟ ਹੈ, ਆਪਾਂ ਇਹ ਕਹਿ ਸਕਦੇ ਹਾਂ। ਸੋ ਜਿਵੇਂ ਆਪ ਜੀ ਨੂੰ ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਕਿ ਤੁਸੀਂ ਘਰ ਬੈਠ ਕੇ ਜਿਨ੍ਹਾਂ ਨੇ ਨਸ਼ਾ ਛੱਡਣਾ ਹੈ ਉਹ ਤਿੰਨ ਚਾਰ ਚੀਜ਼ਾਂ ਘਰ ਮਿਲਾ ਕੇ ਆਪਣੀਆਂ ਖਾ ਕੇ ਚੀਜ਼ਾਂ ਤਿਆਰ ਕਰਕੇ, ਰੈਸਪੀ ਮੈਂ ਦੁਬਾਰਾ ਰਿਪੀਟ ਕਰਨ ਲੱਗਿਆ ਔਰ ਇਹਦੇ ਵਿੱਚ ਇੱਕ ਹੋਰ ਚੀਜ਼ ਐਡ ਕਰਨ ਲੱਗਿਆ ਜਿਹੜੀ ਤੋੜ ਹੈ ਉਹ ਇੱਕਦਮ ਰਿਕਵਰ ਕਰਦੀ ਹੈ। ਉਹ ਕੀ ਹੈ? ਜਿਵੇਂ ਤੁਸੀਂ ਮੈਂ ਦੱਸਿਆ ਸੀਗਾ ਅੱਧਾ ਕਿਲੋ ਬਦਾਮ, ਅੱਧਾ ਕਿਲੋ ਕਾਲੀ ਖਸਖਸ, ਅੱਧਾ ਕਿਲੋ ਮਗਜ, ਇਹਨਾਂ ਨੂੰ ਥੋੜ੍ਹਾ ਜਿਹਾ ਛੱਟ ਸਵਾਰ ਕੇ 5 ਦਿਨ ਅੱਧਾ ਕਿਲੋ ਉਬਲੇ ਹੋਏ ਦੁੱਧ ਦੇ ਵਿੱਚ 5 ਦਿਨ ਫਰਿੱਜ ਦੇ ਵਿੱਚ ਰੱਖਣਾ, ਕੱਢ ਕੇ ਬਾਅਦ ਦੇ ਵਿੱਚ ਗ੍ਰਾਈਂਡ ਕਰਨਾ। ਫਿਰ ਅੱਧਾ ਕਿਲੋ ਦੇਸੀ ਗਾਂ ਦਾ ਘਿਓ ਉਹਦੇ ਵਿੱਚ ਰਾੜ ਲੈਣਾ। ਫਿਰ ਇਹਦੇ ਵਿੱਚ 100 ਗ੍ਰਾਮ ਖਿੱਲ ਮਖਾਣਾ, ਉਹਨੂੰ ਰੋਸਟਡ ਕਰਕੇ ਗ੍ਰਾਈਂਡ ਕਰਕੇ ਉਹ ਵਿੱਚ ਪਾ ਦੇਣਾ ਔਰ ਫਿਰ ਅੱਧਾ ਕਿਲੋ ਭੁੰਨੇ ਹੋਏ ਛੋਲੇ ਉਹ ਵੀ ਗ੍ਰਾਈਂਡ ਕਰਕੇ ਇਹਦੇ ਵਿੱਚ ਪਾ ਦੇਣਾ ਅਤੇ ਨਾਲ ਹੀ ਇਹਦੇ ਵਿੱਚ ਅੱਧਾ ਕਿਲੋ ਧਾਗਾ ਮਿਸ਼ਰੀ ਜਾਂ ਦੇਸੀ ਖੰਡ, ਜਿਹੜੀ ਵੀ ਚੀਜ਼ ਤੁਹਾਨੂੰ ਸੌਖੀ ਲੱਗੇ ਉਹ ਪਾ ਸਕਦੇ ਹੋ। ਟੇਸਟ ਮੁਤਾਬਕ ਮਿੱਠਾ ਘੱਟ ਵੱਧ ਵੀ ਆਪਾਂ ਕਰ ਸਕਦੇ ਹਾਂ। ਇਹਦੀ ਕੌਲੀ ਕੌਲੀ ਆਪਣੇ ਮਰੀਜ਼ ਨੂੰ ਸਵੇਰੇ ਸ਼ਾਮ ਦੁੱਧ ਦੇ ਨਾਲ ਦੇਣੀ ਔਰ ਤੁਸੀਂ ਜਿਹੜਾ ਮਰੀਜ਼ ਦੀ ਵੀਕਨੈਸ ਹੈ, ਕਮਜ਼ੋਰੀ ਹੈ, ਭਾਵੇਂ ਉਹਦੇ ਸਰੀਰ 'ਚ ਕੈਲਸ਼ੀਅਮ ਦੀ ਘਾਟ ਹੈ, ਵਿਟਾਮਿਨ ਡੀ ਦੀ ਘਾਟ ਹੈ, ਭਾਵੇਂ ਸਰੀਰ 'ਚ ਦਰਦਾਂ ਨੇ, ਨੱਕ 'ਚੋਂ ਪਾਣੀ ਆਉਂਦਾ ਹੈ, ਨੀਂਦ ਨਹੀਂ ਆਉਂਦੀ, ਸਟਰੈਸ ਹੈ, ਟੈਨਸ਼ਨ ਹੈ, ਡਿਪਰੈਸ਼ਨ ਹੈ, ਇਹ ਸਾਰੀਆਂ ਚੀਜ਼ਾਂ ਨੂੰ ਰਿਕਵਰ ਕਰਨ ਦੇ ਵਿੱਚ ਇਹ ਜਿਹੜੀ ਦਵਾਈ ਆ ਉਹ ਸਮਰੱਥ ਹੈ। ਔਰ ਨਾਲ ਦੀ ਨਾਲ ਮਰੀਜ਼ ਨੂੰ ਐਕਸਰਸਾਈਜ਼ ਕਰਾਉਣੀ, ਗੁਰਦੁਆਰਾ ਸਾਹਿਬ ਲੈ ਜਾਓ, ਮੰਦਰ ਲੈ ਜਾਓ, ਕਿਤੇ ਹੋਸਪਿਟਲ ਲੈ ਜਾਓ, ਕਿਤੇ ਪਬਲਿਕ ਸਥਾਨ 'ਤੇ ਲੈ ਜਾਓ ਜਿੱਥੇ ਕਰਾਊਡ ਹੋਵੇ, ਲੋਕ ਜ਼ਿਆਦਾ ਹੋਣ, ਉੱਥੇ ਜਾ ਕੇ ਉਹਦਾ ਧਿਆਨ ਲੋਕਾਂ ਵੱਲ ਜਾਵੇ। ਕਿਤੇ ਬਾਜ਼ਾਰ ਲੈ ਜਾਓ, ਕਿਤੇ ਵੀ ਲੈ ਜਾਓ, ਘੁੰਮਣ ਵਾਸਤੇ ਲੈ ਜਾਓ, ਠੰਡੇ ਸਥਾਨ 'ਤੇ ਲੈ ਜਾਓ, ਗਰਮ ਸਥਾਨ 'ਤੇ ਲੈ ਜਾਓ, ਹੇਮਕੁੰਟ ਸਾਹਿਬ ਲੈ ਜਾਓ, ਤੇ ਹਜੂਰ ਸਾਹਿਬ ਲੈ ਜਾਓ, ਹਰਿਮੰਦਰ ਸਾਹਿਬ ਲੈ ਜਾਓ, ਜਾ ਕੇ ਉੱਥੇ ਭਾਂਡਿਆਂ ਦੀ ਸੇਵਾ ਕਰਾਉਣੀ, ਲੰਗਰ 'ਚ ਸੇਵਾ ਕਰਾਉਣੀ। ਮਰੀਜ਼ ਦਾ ਜਿਹੜਾ ਆਪਣਾ ਧਿਆਨ ਆ ਉਹ ਦੂਸਰੇ ਪਾਸੇ ਆ ਜਾਂਦਾ ਹੈ। ਮਹਾਰਾਜ ਅੱਗੇ ਅਰਦਾਸ ਕਰਨੀ, ਅਰਦਾਸ ਅਤੇ ਆਸ ਇਹਦਾ ਪੱਲਾ ਫੜ ਕੇ ਰੱਖਣਾ, ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਔਰ ਦੂਸਰੀ ਚੀਜ਼ ਇੱਕ ਜਿਹੜੀ ਹੋਰ ਮੈਂ ਤੁਰੰਤ ਐਕਸ਼ਨ ਸਾਡੇ ਸਰੀਰ 'ਤੇ ਕਰਦੀ ਆ ਤੋੜ ਹਟਾਉਣ ਵਾਸਤੇ, ਉਹ ਵੀ ਦੱਸਣ ਲੱਗਿਆ, ਉਹ ਹੈਗਾ ਕੱਚਾ ਅਦਰਕ ਅਤੇ ਕੱਚੀ ਹਲਦੀ। ਉਹਦੇ ਇੰਨੇ ਇੰਨੇ ਕੁ ਪੀਸ, ਉਂਗਲੀ ਦੇ ਪੋਟੇ ਜਿੰਨੇ ਜਿੰਨੇ ਪੀਸ ਬਣਾ ਲਓ। ਦਿਨ ਦੇ ਵਿੱਚ 3 ਵਾਰੀ ਕੱਚਾ ਚੱਬਣਾ। ਇੱਕ ਗਲਾਸ ਦੁੱਧ ਦਾ, ਥੋੜ੍ਹੀ ਜਿਹੀ ਉਹਦੇ ਵਿੱਚ ਹਲਦੀ ਪਾ ਲੈਣੀ ਆ, ਟੇਸਟ ਮੁਤਾਬਕ ਮਿੱਠਾ ਪਾ ਲੈਣਾ, ਵਿੱਚ 2 ਇਲਾਇਚੀਆਂ ਪਾਓ, ਛੋਟੀ ਇਲਾਇਚੀ ਪਾਓ ਨਾਲ, ਔਰ ਇੱਕ ਪੋਟਾ ਅਦਰਕ ਦਾ, ਇੱਕ ਪੋਟਾ ਕੱਚੀ ਹਲਦੀ ਦਾ, ਇਹ ਦਿਨ 'ਚ 3 ਵਾਰੀ ਚੱਬਣਾ। ਜਿਹੜੇ ਵੀ ਮਰੀਜ਼ ਨੂੰ ਤੋੜ ਲੱਗੀ ਹੋਵੇ ਉਹਨੂੰ ਕੱਚੀ ਹਲਦੀ, ਕੱਚਾ ਅਦਰਕ ਮੂੰਹ ਦੇ ਵਿੱਚ ਦੁੱਧ ਨਾਲ, ਕੌਫੀ ਦੇ ਨਾਲ ਔਰ ਨਾਲ ਛੋਟੀ ਇਲਾਇਚੀ ਉਹ ਚੱਬਣ ਵਾਸਤੇ ਦਿਓ। 15 ਮਿੰਟ ਬਾਅਦ ਚਬਾਉਂਦਿਆਂ ਚਬਾਉਂਦਿਆਂ ਉਹਨੂੰ ਚਬਾਈ ਜਾਣਾ, ਚਬਾ ਚਬਾ ਕੇ ਖਾਣਾ, ਇੱਕਦਮ ਅੰਦਰ ਨਹੀਂ ਕਰਨਾ। ਕੜੁੱਤਣ ਥੋੜ੍ਹੀ ਜਿਹੀ ਆਉਂਦੀ ਆ, ਖਾਣਾ ਥੋੜ੍ਹਾ ਜਿਹਾ ਔਖਾ ਲੱਗਦਾ, ਪਰ ਦਰਦਾਂ ਨਾਲੋਂ ਕੁਝ ਵੀ ਘੱਟ ਨਹੀਂ, ਮਾਇਨੇ ਨਹੀਂ ਰੱਖਦਾ। ਜਿਹੜੀ ਸਰੀਰ ਦੀ ਤਕਲੀਫ ਆ, ਜਿਹੜੇ ਬੰਦੇ ਇਲਾਜ ਨਹੀਂ ਕਰਵਾ ਸਕਦੇ, ਆਹ ਕੌੜੀ ਕਸੀਲੀ ਥੋੜ੍ਹੀ ਜਿਹੀ ਕਸੈਲੀ ਚੀਜ਼ ਆ, ਇਹਨੂੰ ਖਾ ਲਓ ਅਤੇ ਆਪਣੀਆਂ ਦਰਦਾਂ ਹਟਾ ਲਓ, ਆਪਣੀ ਤੋੜ ਹਟਾ ਲਓ। ਫਿਰ ਵੀ ਜੇ ਕੋਈ ਤੁਹਾਨੂੰ ਤਕਲੀਫ ਲੱਗਦੀ ਹੈ, ਕੋਈ ਦਰਦ ਦੀ ਗੋਲੀ ਜਿਵੇਂ ਬਰੂਫਨ ਵਗੈਰਾ ਖਾ ਸਕਦੇ ਹੋ ਆਪਾਂ, ਜਾਂ ਜੀਰੋਡੋਲ SP ਵਗੈਰਾ ਖਾ ਸਕਦੇ ਹੋ, ਜੀਰੋਡੋਲ SR ਖਾ ਸਕਦੇ ਹਾਂ। ਤਾਕਤ ਵਾਸਤੇ ਕੋਈ ਮਲਟੀਵਿਟਾਮਿਨ ABEZ ਵਗੈਰਾ ਲੈ ਸਕਦੇ ਹਾਂ, ਮਿਥੈਲਕੋਵਿਨ ਦਾ ਕੈਪਸੂਲ ਵਗੈਰਾ ਲੈ ਸਕਦੇ ਹਾਂ ਰਾਤ ਨੂੰ, ਨਿਊਰੋਕਾਈਂਡ ਪਲੱਸ ਵਗੈਰਾ ਦਾ ਜਾਂ ਨਿਊਰੋਟੈਕ ਦਾ, ਤਾਂ ਕਿ ਸਾਡਾ ਜਿਹੜਾ ਨਰਵਸ ਸਿਸਟਮ ਆ ਉਹ ਵੀ ਥੋੜ੍ਹਾ ਜਿਹਾ ਸਟਰੋਂਗ ਹੋ ਜੇ। ਜਿਹੜਾ ਵੀਕ ਹੋਈਆਂ ਹੋਈਆਂ ਸਰੀਰ ਦੀਆਂ ਨਸਾਂ ਨੇ ਉਹਨਾਂ 'ਚ ਥੋੜ੍ਹਾ ਜਿਹਾ ਖੂਨ ਦਾ ਸੰਚਾਰ ਵਧੀਆ ਹੋਵੇ, ਤੁਹਾਨੂੰ ਕੋਈ ਤੋੜ ਨਾ ਲੱਗੇ, ਤੁਹਾਨੂੰ ਕੋਈ ਤਕਲੀਫ ਨਾ ਹੋਵੇ ਔਰ ਰਾਤ ਨੂੰ ਨੀਂਦ ਵਧੀਆ ਆ ਸਕੇ। ਵੀਡੀਓ ਚੰਗੀ ਲੱਗੇ ਸ਼ੇਅਰ ਵੀ ਕਰਨੀ, ਕਮੈਂਟ ਵੀ ਕਰਨਾ, ਲਾਈਕ ਵੀ ਕਰਨਾ। ਜੇ ਤੁਹਾਡੀ ਕੋਈ ਰਿਕੁਆਇਰਮੈਂਟ ਹੈ, ਤੁਹਾਡੀ ਫਿਰ ਵੀ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ WhatsApp 'ਤੇ ਆਪਣਾ ਮੈਸੇਜ ਛੱਡ ਸਕਦੇ ਹੋ। ਤੋ ਅੱਜ ਲਈ ਇੰਨਾ ਕੁ, ਰੱਬ ਰਾਖਾ।